ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਸਭ ਤੋਂ ਪਹਿਲਾਂ ਟਾਈਮ ਦੇਖੋ ਸਵੇਰ ਦੇ ਕਿੰਨੇ ਹੋਏ, ਸਵੇਰ ਦੇ ਹੋ ਗਏ ਆ 7:45।
ਹਾਂਜੀ ਭੈਣ।
ਤੇ ਮਿੱਤਰੋ ਅੱਜ ਮੈਨੂੰ ਖੁਸ਼ੀ ਬਹੁਤ ਹੈ, ਤੁਸੀਂ ਮੇਰੀ ਖੁਸ਼ੀ ਦਾ ਅੰਦਾਜ਼ਾ ਹੀ ਨਹੀਂ ਲਾ ਸਕਦੇ ਜਿੰਨਾ ਅੱਜ ਮੈਂ ਖੁਸ਼ ਹੈ ਨਾ। ਸੱਚ ਕਹਿੰਦਾ, ਪ੍ਰਮਾਤਮਾ ਸਾਰਿਆਂ ਨੂੰ ਇੱਦਾਂ ਹੀ ਖੁਸ਼ ਰੱਖੇ। ਮੈਂ ਕੱਲ ਗੱਲ ਕੀਤੀ ਹੈ ਕਿ ਵੀ ਹਾਂ ਤੜਕਾ ਸਾਂਭਣਾ ਚਾਹੀਦਾ, ਆਸੇ ਮੈਂ ਤੜਕਾ ਹੀ ਸਾਂਭ ਲਿਆ, ਮੈਂ ਉੱਠਣ ਤੋਂ ਪਹਿਲਾਂ ਉੱਠੀ ਫਿਰਦੀ ਅੱਜ। ਮੈਂ ਕਿਹਾ
ਮੈਂ ਪਹਿਲਾਂ ਹੀ ਤੁਹਾਡੇ ਤੋਂ ਪਹਿਲਾਂ ਉੱਠਦੀ ਹਾਂ ਜੀ ਰੋਜ਼।
ਉਹੀ, ਮੈਂ ਕਿਹਾ ਮੈਂ ਅੱਜ ਤੜਕਾ ਸਾਂਭ ਲਿਆ।
ਇਹ ਗੱਲ ਵੱਖਰੀ ਹੈ ਵੀ ਅੱਜ ਮੇਰਾ ਕੰਮ ਨਿਬੜਨ ਤੋਂ ਥੋੜਾ ਜਿਹਾ ਰਹਿੰਦਾ ਹੈ ਜੀ, ਦਾਲ ਸਬਜ਼ੀ।
ਉਹ ਮੈਂ ਦੇਖਿਆ, ਮੈਂ ਕਿਹਾ ਬਾਹਰ ਕੁਤਰ ਕੁਤਰ ਕੀ ਹੋ ਰਹੀ ਆ, ਟੁਕ ਟੁਕ ਹੋਈ ਜਾਂਦੀ ਆ। ਇਹ ਲੱਗੀ ਵੀ ਆ ਕਦੇ ਸਬਜ਼ੀ ਬਣਾ, ਕਦੇ ਇੱਧਰ ਕਰ ਇੱਧਰ ਕਰ। ਮੈਂ ਤਾਂ ਉੱਠ ਕੇ ਦੇਖਿਆ ਬਾਹਰ, ਮੈਂ ਕਿਹਾ ਲੈ ਆਹ ਤਾਂ ਗੱਲ ਬਣ ਗਈ। ਆਪਾਂ ਇਦਾਂ ਗੱਲ ਕਹਿ ਰਹੇ ਕਰਨੀ ਵਲੌਗ ਦੇ ਵਿੱਚ, ਉਹਦਾ ਫਿਰ ਅਸਰ ਛੇਤੀ ਹੋ ਜਾਂਦਾ ਕਹਿੰਦੇ, ਹਨਾ? ਕਹਿੰਦੇ ਨਾ ਵੈਰੀ ਗੁੱਡ।
ਹਾਂਜੀ ਹਾਂ, ਨਹੀਂ ਅੱਜ ਥੋੜਾ ਜਿਹਾ ਕੰਮ ਰਹਿ ਗਿਆ ਜੀ।
ਨਹੀਂ ਤੇ ਥੋੜਾ ਨਿਬੜ ਜਾਣਾ, ਪਰ ਫਿਰ ਵੀ ਜੇ ਤੜਕਾ ਸਾਂਭ ਲਿਆ।
ਹਾਂਜੀ। ਹਾਂਜੀ।
ਤੜਕਾ ਸਾਂਭਣਾ, ਕਈ ਮੇਰੇ ਵੀ ਕਹਿਣਗੇ ਵੀ ਉਧਰ ਦੇਖੋ ਸੀਟੀ ਤੇ ਸੀਟੀ ਵੱਜੀ ਪਈ ਆ। ਕਈ ਮੇਰੇ ਵੀਰ ਇਹ ਵੀ ਗੱਲ ਕਹਿ ਸਕਦੇ ਆ ਵੀ 7:45 ਹੋ ਗਏ, 8 ਵੱਜ ਗਏ, ਤੜਕਾ ਤੜਕੇ 4 ਵਜੇ ਹੁੰਦਾ। ਉਹ ਉਹਨਾਂ ਦਾ ਹੁੰਦਾ ਵੀਰੇ ਜਿਹੜੇ ਸ਼ਾਮ ਨੂੰ 5-6 ਵਜੇ ਸੌਂ ਜਾਂਦੇ, 7 ਵਜੇ ਸੌਂ ਜਾਂਦੇ, 8 ਵਜੇ ਸੌਂ ਜਾਂਦੇ ਆ। ਅਸੀਂ ਤਾਂ ਰਾਤ ਨੂੰ ਸੌਂਦੇ 1:30 ਵਜੇ ਆ, 11, 11:30 ਵਜੇ ਕੰਮ ਕਾਰ ਨਿਬੇੜ ਕੇ ਸ਼ੌਪ ਦਾ, ਫਿਰ ਆ ਕੇ ਰੋਟੀ ਪਾਣੀ ਖਾ ਕੇ ਉੱਤੇ ਬਣਾ ਕੇ ਰਾਤ ਨੂੰ ਸਾਨੂੰ 1:30 ਵਜੇ ਸੌਂਦਿਆਂ ਨੂੰ, ਤੇ 1:30 2 ਵਜੇ ਸੁੱਤੇ, ਸਾਡੇ ਵਾਸਤੇ ਤੜਕਾ 8 ਵਜੇ ਤੜਕਾ ਹੀ ਹੈ ਮੇਰੇ ਭਾਅ ਦਾ। ਸਹੀ ਗੱਲ ਨਹੀਂ?
ਨਹੀਂ, ਮੈਂ 5:30 ਵਜੇ ਦੀ ਉੱਠੀ ਹੋਈ।
ਉਹ ਤੇਰਾ ਭਲਾ, ਆਹ ਤਾਂ ਵੀ ਕਮਾਲ ਕਰਤੀ, ਸਹੀ ਗੱਲ।
ਉਹ ਫਿਰ 6 ਵਜੇ ਤੱਕ ਗੁਰਸ਼ਾਨ ਉੱਠ ਜਾਂਦਾ ਜੀ, ਫਿਰ ਉਹ ਤੋਂ ਪਹਿਲਾਂ ਚਾਹ ਪਾਣੀ ਖਾਣਾ ਪੀਣਾ।
ਹਾਂ, ਇਹ ਫਿਰ ਇਹ ਅੰਮ੍ਰਿਤ ਵੇਲਾ ਸਾਂਭ ਲਿਆ, ਅੰਮ੍ਰਿਤ ਵੇਲਾ ਹੋ ਗਿਆ ਫਿਰ ਉਹ, ਪਰ ਤੜਕੇ 4-5 ਅੰਮ੍ਰਿਤ ਵੇਲਾ ਹੋ ਜਾਂਦਾ। ਚਲੋ ਵਧੀਆ, ਤੇ ਤੁਸੀਂ ਆਪਣਾ ਕੰਮ ਕਾਰ ਕਰੋ। ਤੇ ਮਿੱਤਰੋ ਆਪਾਂ ਜਾ ਕੇ ਆਉਂਦੇ ਹਾਂ ਜਿਮ, ਤੇ ਅੱਜ ਹੈਗਾ ਆਪਣਾ ਜਿਮ ਦੇ ਵਿੱਚ, ਮੈਂ ਖੁਸ਼ੀ ਬੰਦ ਹੋ ਰਹੀ ਇੱਕ ਵਾਰੀ। ਅੱਜ ਧਰਿਆ ਗਿਆ ਸੀ ਮੈਂ, ਅੱਜ ਧਰਿਆ ਗਿਆ ਕੁੱਕਰ ਦੇ ਵਿੱਚ,
ਕਾਲੇ ਛੋਲੇ।
ਉਹ ਠੀਕ ਹੋ ਗਿਆ, ਪ੍ਰੋਟੀਨ ਧਰਦਾ, ਪ੍ਰੋਟੀਨ ਖਾਵਾਂਗੇ ਅੱਜ। ਤੇ ਆਪਾਂ ਚੱਲਦੇ ਹਾਂ ਮਿੱਤਰੋ ਪਲੇਸਤਰੇ ਜਿਮ ਦੇ ਵਿੱਚ, ਤੇ ਅੱਜ ਹੈਗਾ ਆਪਣਾ ਲੈਗ ਦਾ ਵਰਕਆਊਟ। ਤੇ ਤੁਸੀਂ ਇਹਨੇ ਇੱਧਰ ਮਿਲੋ, ਪੈਂਥਰ ਮਿਲੋ, ਪੈਂਥਰ ਕਿੱਧਰ? ਇਹ ਪੈਂਥਰ, ਪੈਂਥਰੀ ਕਹੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਮਿੱਤਰੋ ਬਹੁਤ ਨਟਖਟ ਹੋ ਗਿਆ, ਤੁਹਾਨੂੰ ਮੈਂ ਜਿਮ ਤੋਂ ਆ ਕੇ ਅੱਜ ਬਾਅਦ ਦਿਨ ਚ ਦਿਖਾਊਂਗਾ ਇਹ ਕਿੰਨਾ ਖਰਾਬ ਬੰਦਾ ਹੋ ਗਿਆ। ਇਹ ਨਾ ਜਦੋਂ ਫੋਨ ਦੇ ਉੱਤੇ, ਟੀਵੀ ਦੇ ਉੱਤੇ ਉਹ ਲਾ ਦਿੰਦੇ, ਕਾਰਟੂਨ ਵਗੈਰਾ ਲਾ ਦਿੰਦੇ, ਇਹ ਬੈਠਾ ਦੇਖੀ ਜਾਂਦੇ, ਹੈਨਾ। ਇਹ ਬਹੁਤ ਵਧੀਆ ਐਨ ਦਿਖਦਾ, ਮਤਲਬ ਇਹਨੂੰ ਹੱਥ ਐ ਸਕਰੋਲ ਕਰਨ ਦੀ ਕੋਸ਼ਿਸ਼ ਵੀ ਕਰਦਾ, ਰੀਸ ਕਰਦਾ ਪੂਰੀ ਐਨ।
ਹਾਂਜੀ।
ਇਹ ਆਪਾਂ ਕਹਿੰਦੇ ਵੀ ਇਕੱਲੇ ਬਾਂਦਰ ਨਕਲ ਜੀ ਹੁੰਦੇ ਆ, ਬਾਂਦਰ ਨਹੀਂ, ਰੱਬ ਨੇ ਦਿਮਾਗ ਹਰੇਕ ਮਤਲਬ ਵੀ ਇਨਸਾਨ ਤੋਂ ਲੈ ਕੇ ਹਰੇਕ ਪੰਛੀ ਜਾਨਵਰ ਤੇ ਲਾਇਆ। ਇਹਦੇ ਵੀ ਕਾਫੀ ਖਤਰਨਾਕ ਦਿਮਾਗ ਲੱਗਿਆ, ਇਹ ਵੀ ਸਕਰੋਲ ਕਰੀ ਜਾਂਦਾ ਉੱਪਰ, ਹਨਾ।
ਇਹ ਆ ਕਿ ਇਹਨਾਂ ਕੋਲ ਜ਼ਬਾਨ ਨਹੀਂ ਹੈਗੀ, ਪਰ ਇਹਨਾਂ ਦੀਆਂ ਹਰਕਤਾਂ ਜੇ ਹੁਣ ਮੰਨ ਲਓ ਐਡ ਆ ਗਈ ਹੈ ਨਾ ਵੀ ਕਾਰਟੂਨ ਦੇਖਦਾ, ਫਿਰ ਪਹੁੰਚੇ ਮਾਰਦਾ ਵੀ ਉਹ ਆ ਜਾਵੇ ਵੀ ਉਹ ਵੀ।
ਹਾਂ ਹਾਂ, ਔਰ ਸਕਰੋਲ ਵੀ ਕਰਦੇ, ਉਹਦੀ ਕੋਸ਼ਿਸ਼ ਕਰਦਾ ਨੂੰ, ਹਨਾ?
ਹਾਂਜੀ।
ਹਨਾ ਪੈਂਥਰੀ, ਸਕਰੋਲ ਵੀ ਕਰਦੇ ਤੂੰ, ਸਕਰੋਲ ਵੀ ਕਰਦੇ ਤੂੰ। ਲੈ ਜਮਾ ਆਹ ਸਵੇਰੇ ਕੀ ਖੇਡਣ ਲੱਗੇ ਹੋ?
ਠੀਕ ਹੈ ਜੀ। ਕਾਨੂੰ ਜੀ, ਇਹਨਾਂ ਨੇ ਥੱਲੇ ਗੇਰ ਤਾਂ ਥੱਲੇ ਗੇਰ ਕੇ ਸਾਰੇ ਉੱਥੇ ਖੰਡਾ ਤੇ ਕਿਤੇ ਕਿਤੇ ਤਾਂ ਜਿੱਥੇ ਚੀਜ਼ ਮਿਲ ਜਾਂਦੀ ਹੈ ਜੀ, ਬਸ ਫਿਰ ਪਹੁੰਚ ਮਾਰ, ਬਸ ਬਸ ਪੁੱਤ ਬਸ ਬਸ, ਥੱਲੇ ਗੇਰ ਦਿੰਦਾ, ਕੰਮ ਵਧਾਉਂਦਾ ਘਟਾਉਂਦਾ ਨਹੀਂ ਜੀ।
ਹਾਂ ਆ ਲੈ।
ਚਲੋ ਫਿਰ ਮੈਂ ਆਇਆ ਸਮਝ ਆ ਕੇ ਲਾ ਕੇ ਘੰਟਾ ਸਵਾ ਘੰਟਾ, ਤੇ ਫਿਰ ਆ ਕੇ ਆਪਾਂ ਕਰਦੇ ਹਾਂ ਆਪਣੇ ਦਿਨ ਦੇ ਰਹਿੰਦੇ ਕੰਮ ਕਾਰ। ਤੇ ਪ੍ਰਮਾਤਮਾ ਸਾਰਿਆਂ ਨੂੰ ਜਿਹੜਾ ਚੜ੍ਹਦੀ ਕਲਾ ਵਿੱਚ ਰੱਖੇ ਤੇ ਇਦਾਂ ਹੀ ਸਾਰੇ ਉੱਡੂ ਉੱਡੂ ਕਰਦੇ ਫਿਰਨ। ਸਤਨਾਮ ਸੱਚੇ ਪਾਤਸ਼ਾਹ, ਸੁੱਖ ਰੱਖੀ ਮੇਰੇ ਦਾਤਿਆ, ਸਰਬੱਤ ਦਾ ਭਲਾ ਕਰੀ। ਤੇ ਤੁਸੀਂ ਬਾਹਰ ਦਾ ਮਿੱਤਰੋ ਦੇਖੋ, ਤੁਸੀਂ ਬਾਹਰ ਦਾ ਅੱਜ ਮਾਹੌਲ ਸਵੇਰ, ਹਲੇ ਸੂਰਜ ਚੜ੍ਹਨਾ ਹੈ, ਕਿਉਂਕਿ ਉਹ ਸਾਹਮਣੇ ਦੇਖੋ ਬਿਲਡਿੰਗ, ਬਿਲਡਿੰਗ ਦੇ ਉੱਤੇ ਲਸ਼ਕੋਰ ਪੈ ਰਹੀ ਹੈ ਸੂਰਜ ਦੇਵਤਾ ਦੀ। ਇਹ ਬਿਲਡਿੰਗ ਦੇ ਪਰਲੇ ਪਾਸੇ ਸੂਰਜ ਚੜ੍ਹਨਾ। ਤੇ ਆਪਾਂ ਅੱਜ ਕਫੇ ਆਪਣੀ ਦੁਕਾਨ ਤੇ ਆਪਣੀ ਪੀ ਕੇ ਜਾਵਾਂਗੇ, ਆਪਾਂ ਕੱਲ ਲੈ ਕੇ ਜਾਂਦੀ ਆ। Good morning, good morning Harman Singh. ਮਿੱਤਰੋ ਮੇਰੇ ਹਰਮਨ ਸਿੰਘ ਨੂੰ ਸਾਰੇ ਜਾਣੇ ਪਹਿਲਾਂ ਸੈੱਟ ਉੱਠ ਖੜੇ, ਅੱਜ ਬਹੁਤ ਟਾਈਮ ਉੱਠਿਆ ਅੱਜ। ਚਾਹ ਪੀ ਲਈ?
ਚਾਹ ਪੀ ਲਈ।
ਲੈ ਵੀ ਹਰਮਨ ਦਾ ਪੀ ਆਪਣੀ ਚਾਹ, ਜਿਹੜੀ ਆਪਣੀ ਘਰੇਲੂ ਚਾਹ, ਤੇ ਆਪਾਂ ਪੀਵਾਂਗੇ ਮਿੱਤਰੋ ਕੌਫੀ। ਕਰੋ ਮਿੱਤਰੋ ਚੈੱਕ, ਚਾਹ ਦਾ ਰੰਗ ਚੈੱਕ ਕਰੋ ਪਹਿਲਾਂ। ਬਲੈਕ ਕੌਫੀ ਐਵੇਂ ਨਹੀਂ ਕਹਿੰਦੇ ਇਹਨੂੰ, ਇਹ ਹੈ ਉਹ ਬਲੈਕ ਹੈ ਤਾਂ ਕਹਿੰਦੇ ਆ। ਸਾਡੇ ਸ਼ਹਿਰ ਦੇ ਵਿੱਚ ਨਾ ਇੱਥੇ ਸਾਰੀ ਰਾਤ ਤੇ ਸਾਰਾ ਦਿਨ 24 ਘੰਟੇ ਬੱਸਾਂ ਸਰਵਿਸ ਚੱਲਦੀ ਰਹਿੰਦੀ ਹੈ ਆਪਣੇ, ਮਤਲਬ ਆਪਣੇ ROME ਸ਼ਹਿਰ ਦੇ ਵਿੱਚ। ਜਿਹੜੇ ਇਟਲੀ ਦੇ ਹੋਰ ਲਾਗੇ ਛਾਗੇ ਛੋਟੇ ਥੋੜੇ ਥੋੜੇ ਛੋਟੇ ਸ਼ਹਿਰ ਹੈ, ਉੱਥੇ ਸ਼ਹਿਰ ਰਾਤ ਨੂੰ ਬੱਸਾਂ ਬੰਦ ਹੋ ਜਾਂਦੀਆਂ, ਪਰ ਆਪਣੇ ਨਹੀਂ। ਆਪਣੇ ਆਹ ਵਾਲਾ ਰੋਡ ਹੈ ਨਾ, ਇਹ 24 ਘੰਟੇ ਚੱਲਦਾ। ਰਾਤ ਨੂੰ ਸਰਵਿਸ ਘੱਟ ਜ਼ਰੂਰ ਜਾਂਦੀ ਬੱਸਾਂ ਦੀ, ਮੰਨ ਲਓ ਘੰਟਾ ਘੰਟਾ ਡਿਲੇ ਪੈ ਕੇ ਆਉਣ ਲੱਗ ਜਾਂਦੀ ਆ, ਪਰ ਦਿਨ ਦੇ ਵਿੱਚ ਤਾਂ ਇੰਨੀ ਜ਼ਿਆਦਾ ਸਰਵਿਸ ਆ ਉਰੇ, ਮੰਨ ਲਓ ਜੇ ਬੰਦੇ ਕੋਲ ਗੱਡੀ ਵੀ ਨਾ ਹੋਵੇ ਤਾਂ ਬੰਦਾ ਆਰਾਮ ਨਾਲ ਸਰਵਾਈਵ ਕਰ ਸਕਦਾ ROME ਸ਼ਹਿਰ ਦੇ ਵਿੱਚ। ਤੇ ਸਵੇਰੇ ਸਵੇਰੇ ਮਿੱਤਰੋ ਆਪਣੇ ਸ਼ਹਿਰ ਦਾ ਤੁਸੀਂ ਵਿਊ ਦੇਖੋ ਕਿੰਨਾ ਸੋਹਣਾ ਹੈ। ਇੱਥੇ ਸਕੂਲ ਹੈ ਤੇ ਜਦੋਂ ਸਵੇਰ ਟਾਈਮ ਸਕੂਲ ਲੱਗਦਾ ਉਹ ਟਾਈਮ ਰਸ਼ ਬਹੁਤ ਹੁੰਦਾ, ਸਾਰੇ ਵੇ ਆਪਣੇ ਬੱਚਿਆਂ ਨੂੰ ਛੱਡਣ ਵਾਸਤੇ ਸਕੂਲ ਆਉਂਦੇ ਆ। ਇੱਕ ਨਾ ਮੇਰੇ ਵੀਰ ਦਾ ਕਮੈਂਟ ਵੀ ਆਇਆ ਸੀਗਾ ਪਿੱਛੇ ਇੱਕ ਦੋ ਵਲੌਗ ਦੇ ਵਿੱਚ ਮੈਨੂੰ, ਕਹਿੰਦੇ ਬਾਈ ਆਪਣੇ ਜਿਹੜਾ ਤੁਸੀਂ ਸ਼ਹਿਰ 'ਚ ਪਿੰਡ 'ਚ ਰਹਿੰਦੇ ਹੋ ਵੀ ਉਹਤੇ ਵੀ ਸਾਨੂੰ ਕਦੇ ਘੁਮਾਓ ਫਿਰਾਓ। ਆਪਾਂ ਤੁਹਾਨੂੰ ਘੁਮਾਵਾਂਗੇ ਇੱਕ ਦਿਨ। ਮੈਂ ਸੋਚਦਾ ਯਾਰ ਵੀ ਇੱਕ ਦਿਨ ਇੱਦਾਂ ਦਾ ਵਲੌਗ ਬਣਾਈਏ ਵੀ ਸਵੇਰੇ ਸ਼ੁਰੂ ਹੋਈਏ ਪਿੰਡ ਦੀ ਇੱਕ ਫਿਰਨੀ ਤੋਂ ਤੇ ਸਾਰੇ ਪਿੰਡ ਦਾ ਗੇੜਾ ਕਢਾ ਦਈਏ, ਦਿਖਾ ਦਈਏ ਕਿਹੜੀ ਕਿਹੜੀ ਆਪਣੇ ਪਿੰਡ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਸਹੂਲਤ ਹੈ, ਕਿਹੜੀ ਕਿਹੜੀਆਂ ਦੁਕਾਨਾਂ ਨੇ ਤੇ ਕੀ ਕੁਝ ਹੁੰਦਾ ਆਪਣੇ ਸ਼ਹਿਰ ਦੇ ਵਿੱਚ। ਉਹ ਸਾਰਾ ਇੱਕ ਦਿਨ ਤੁਹਾਡੇ ਅੱਗੇ ਵਲੌਗ ਆਪਾਂ ਸਾਂਝਾ ਕਰਾਂਗੇ। ਪਹੁੰਚ ਗਏ ਮਿੱਤਰੋ ਆਪਾਂ ਆਪਣੇ ਪਲੈਸਤਰੇ ਦੇ ਵਿੱਚ। ਇੱਥੇ ਅੱਜ ਮੈਨੂੰ ਪਾਰਕਿੰਗ ਮਿਲ ਗਿਆ, ਬਸ ਕੁਝ ਥੋੜਾ ਜਿਹਾ ਟਾਈਮ ਲੱਗ ਗਿਆ ਕਿਨਾਂ। ਤੇ ਮੈਂ ਲੈ ਕੇ ਆਉਣਾ ਮਿੱਤਰੋ ਲੈਗ ਡੇ ਜਿਮ ਲੈ ਕੇ ਆਇਆ, ਤੇ ਤੁਸੀਂ ਕਰੇ ਵੇਟ ਤੇ ਆਪਾਂ ਮਿਲਦੇ ਹਾਂ ਬਸ ਘੰਟੇ ਕੁ ਤੱਕ ਆ ਗਏ। ਟਾਈਮ 9:10 ਹੋ ਗਏ ਮਿੱਤਰੋ, ਤੇ ਰੋਜ਼ ਦੀ ਤਰ੍ਹਾਂ ਸਰੀਰ ਫੁੱਲ ਵਰਗਾ ਹੌਲਾ ਹੋ ਗਿਆ ਮਿੱਤਰੋ। ਤੇ ਬਾਕੀ ਮੈਂ ਸਾਰੇ ਆਪਣੇ ਮਿੱਤਰਾਂ ਦੋਸਤਾਂ ਨੂੰ ਯਾਰ ਕਹਿਣਾ ਵੀ ਆ ਵੀ ਜਿਹੜੇ ਤਾਂ ਆਪਣੇ ਮਿਹਨਤ ਵਗੈਰਾ ਲਾਉਂਦੇ ਆ, ਕੋਈ ਵੀ ਹੋਵੇ, ਚਾਹੇ ਉਹ ਜ਼ਰੂਰੀ ਨਹੀਂ ਵੀ ਜਿਮ ਹੋਵੇ, ਕੋਈ ਵੀ ਐਕਟੀਵਿਟੀ ਹੋਵੇ ਆਪਣੀ ਫਿਜ਼ੀਕਲ ਦੇ ਰਿਲੇਟਡ, ਤੇ ਉਹਨਾਂ ਨੂੰ ਤਾਂ ਮੇਰੇ ਵੱਲੋਂ ਮੁਬਾਰਕਾਂ ਹੈ ਤੇ ਵਧੀਆ ਕਿ ਚੰਗੇ ਟਰੈਕ ਦੇ ਉੱਤੇ ਸਾਰੇ ਜਾਣੇ। ਪਰ ਜੇ ਕੋਈ ਰਹਿੰਦਾ ਹਲੇ ਸੋਚਦਾ ਹੈ, ਮਨ ਵਿਚਾਰ ਕਰਦਾ ਹੈ, ਤਾਂ ਬਹੁਤੀਆਂ ਵਿਚਾਰਾਂ ਨਾ ਕਰੋ, ਸ਼ੁਰੂ ਕਰ ਦਿਓ। ਭਾਵੇਂ 10 ਮਿੰਟ, 15 ਮਿੰਟ, 20 ਮਿੰਟ, ਜਿੰਨਾ ਮਰਜ਼ੀ ਹੋ ਸਕੇ ਆਪਾਂ ਨੂੰ ਆਪਣੇ ਸਰੀਰ ਨੂੰ ਦੇਣੇ ਚਾਹੀਦੇ ਆ। ਇਹ ਇੱਕ ਬੈਸਟ ਇਨਵੈਸਟਮੈਂਟ ਆਪਣੀ ਆਪਣੀ ਬੋਡੀ ਨੂੰ ਉਮਰ ਭਰ ਦੇ ਲਈ। ਓਏ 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 ਪੈਂਥਰੀ, ਪੈਂਥਰੀ, what are you doing ਪੈਂਥਰੀ?
पैंथरी, हम जिम से आए हैं लेग डे लगाकर। आप भी लेग लगाया करो, लेग लगाया करो, लेग आप भी।
ਬਹੁਤ ਤੇਜ਼ ਲੱਗੇ ਜੀ, ਸਾਰਾ ਹੀ ਚੱਲਦੀ ਹੈ ਸਾਰਾ ਦਿਨ।
ਮੈਂ ਨਾ ਪੂਛ ਤੇ ਇਹ ਸਭ ਤੋਂ ਪਤਾ।
ਹਾਂਜੀ।
ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ।
ਨਿਬੇੜ ਸਾਰੀ ਕਮਰੇ ਦਾ ਕੰਮ ਵੀ ਤੇਰਾ ਭਲਾ ਹੋ ਜੇ।
ਅੱਜ ਮੈਂ ਡੀਪ ਸਫਾਈ ਕਰਨੀ ਸੀ। ਹਾਂਜੀ, ਹੁਣ ਤਾਂ ਨਿਬੜ ਗਿਆ ਕੰਮ, ਨਿਬੜਿਆ ਹੋਇਆ ਜੀ।
ਚੱਲ ਠੀਕ। ਲੈ ਕਰ ਮਤਲਬ ਗਲਾਸ ਦੁੱਧ ਦਾ ਆਪਣਾ ਵਧੀਆ ਪੀਣ ਨੂੰ ਘੈਂਟ ਜਿਹਾ। ਤੇ ਬਸ ਫਿਰ, ਬਸ ਫਿਰ ਗਲਾਸ ਦੁੱਧ ਦਾ। ਤੁਹਾਡਾ ਕੀ ਖੋ ਗਿਆ ਜੀ? ਤੁਹਾਡਾ ਕੀ ਖੋ ਗਿਆ? ਉਹ ਤੁਹਾਡਾ ਕੀ ਖੋ ਗਿਆ ਪੁੱਤ? हम्म, आपका क्या खो गया है भैया? अरे बच्चा, आपका क्या खो गया है? ਉਹ ਨਾ ਲੈ ਦੇਖ ਤਾਂ ਸਹੀ ਕਿਵੇਂ ਚਾਵਲ ਦਾ।
ਇਹ ਤਾਂ ਛੇੜੋ ਹੀ ਨਾ, ਜੇ ਛੇੜ ਲੈਂਦੇ ਫਿਰ ਤਾਂ ਬਹੁਤ ਤੰਗ ਕਰਦੇ ਆ।
ਲਿਆ ਫਿਰ ਮੈਂ ਨਹਾ ਕੇ ਆਇਆ ਮਾੜਾ ਜੀ।
ਠੀਕ ਹੈ ਜੀ।
ਹਾਂ ਵੀ ਸ਼ਮਾ, ਬਣ ਗਿਆ ਦੁੱਧ?
ਹਾਂਜੀ, ਬਣ ਗਿਆ ਜੀ ਦੁੱਧ। ਤੁਸੀਂ ਬੜੇ ਨਿਖਰੇ ਫਿਰਦੇ ਆ, ਨਹਾ ਕੇ ਤਾਂ ਨਿਖਰ ਜਾਂਦੇ ਆ ਜੀ ਤੁਸੀਂ।
ਲੈ ਹਾਂ, ਸਹੀ ਗੱਲ।
ਸਹੀ ਗੱਲ ਹੈ।
ਨਹਾ ਕੇ ਤਾਂ ਵੈਸੇ ਹੀ ਬੰਦਾ ਸੋਹਣਾ ਲੱਗਦਾ ਹੈ। ਜਾਂ ਨਾ ਬੰਦਾ 2-3 ਦਿਨਾਂ ਬਾਅਦ ਨਹਾਉਂਦਾ ਹੈ, ਫਿਰ ਬੰਦੇ ਵੈਸੇ ਟੌਰ ਬਣ ਜਾਂਦੀ ਹੈ।
ਹਾਂਜੀ।
ਜਦ ਬੰਦਾ ਰੋਜ਼ ਨਹਾਉਂਦਾ ਫਿਰ ਉਹਨੂੰ ਘੱਟ ਮਹਿਸੂਸ ਹੁੰਦਾ, ਪਤਾ ਨਹੀਂ ਲੱਗਦਾ ਬੰਦੇ ਦਾ। ਮੈਂ ਕਹਿੰਦਾ 2-3 ਦਿਨ ਛੱਡ ਕੇ ਨਹਾ ਕੇ ਦੇਖਿਓ ਮਿੱਤਰੋ, ਫਿਰ ਪਤਾ ਲੱਗਦਾ ਵੀ ਹਾਂ ਬੰਦਾ ਨਹਾਤਾ ਵੇ।
ਹਾਂਜੀ। ਚੌਂਕਾ ਮਾਰ ਰਹੇ ਅੱਜ ਤਾਂ।
ਲਿਆ ਘੁੱਟ ਦੁੱਧ ਦਾ, ਦੁੱਧ ਪੀ ਕੇ ਚੱਲੀ ਆਪਾਂ ਆਪਣੇ ਕੰਮ ਤੇ ਯਾਰ।
ਹਾਂਜੀ ਹਾਂਜੀ, ਠੀਕ ਹੈ।
ਅੱਜ ਮੈਂ ਮੈਟਰੋ ਮੂਟਰੋ ਜਾ ਕੇ ਆਉਣਾ, ਤੋਂ ਜਾ ਕੇ ਸਮਾਨ ਲੈ ਕੇ ਆਉਣਾ, ਠੀਕ ਹੈ?
ਠੀਕ ਹੈ ਜੀ, ਠੀਕ ਹੈ।
ਬੱਲੇ ਬੱਲੇ ਬੱਲੇ, ਕਰ ਲਿਆ ਸਟੈਂਡ ਸਿੱਧਾ ਆਪਣਾ?
ਹੋਰ ਜੀ, ਕਰ ਲਿਆ ਸਿੱਧਾ। ਮੈਂ ਪਾ ਦੀਏ ਕੱਪੜੇ, ਮਸਾਂ ਧੁੱਪ ਆਈ ਹੈ ਜੀ।
ਲੈ ਵੀ ਧੁੱਪ ਜਦੋਂ ਮਿੱਤਰੋ ਚੜ੍ਹਦੀ ਆ ਨਾ, ਫਿਰ ਤਾਂ ਬੀਬੀਆਂ ਨੂੰ ਚੌ ਚੜ ਜਾਂਦਾ, ਜਿਵੇਂ ਸੂਰਜ ਚੜ੍ਹਦਾ ਉਹ ਬੀਬੀਆਂ ਨੂੰ ਚੌ ਚੜ ਜਾਂਦਾ ਵੀ ਫਟਾਫਟ ਧੋ ਕੇ ਕੱਪੜੇ ਸੁੱਕਣੇ ਪਾ ਦੋ।
ਹਾਂਜੀ ਹਾਂਜੀ।
ਮੇਰੇ ਵੀ ਕੱਪੜੇ ਧੋ ਦੀ ਜਿਹੜੇ ਆਪਣੇ ਕੰਮ ਵਾਲੇ ਪਏ ਨਾ, ਬਲੈਕ ਟੀ-ਸ਼ਰਟਾਂ, ਉਹ ਧੋ ਦੀ।
ਹਾਂਜੀ, ਨਾ ਸਾਰੇ ਧੋ ਦੇਣੇ, ਟੈਨਸ਼ਨ ਨਾ ਲਓ, ਅੱਜ ਤਾਂ ਮਸ਼ੀਨ ਲਾ ਲਈ।
ਠੀਕ ਹੈ।
ਹੁਣ ਧੁੱਪ ਦਾ ਹੁੰਦਾ ਵੀ ਧੁੱਪ ਨਿਕਲਿਆ ਨਾ ਫਿਰ ਸੁੱਕ ਵਧੀਆ ਜਾਂਦੇ ਆ ਜੀ, ਨਹੀਂ ਤਾਂ ਜੇ ਧੁੱਪ ਨਹੀਂ ਹੁੰਦੀ ਫਿਰ ਤਾਂ ਗਿੱਲੇ ਗਿੱਲੇ ਜਿਹੇ ਪਏ ਰਹਿੰਦੇ।
ਹਾਂ, ਚਲੋ ਆਇਆ ਮੈਂ ਜਾ ਕੇ, ਠੀਕ ਹੈ।
ਠੀਕ ਹੈ ਜੀ।
ਪਹੁੰਚ ਗਏ ਮਿੱਤਰੋ ਆਪਾਂ ਆਪਣੀ ਮਾਰਕੀਟ ਮੈਟਰੋ ਦੇ ਵਿੱਚ। ਇੱਥੋਂ ਆਪਾਂ ਚੱਕਾਂਗੇ ਆਪਣੇ ਕਰਤੋਨਾ ਵਾਲੇ, ਇੱਕ ਚੱਕਣੀ ਬਾਲਟੀ ਆਪਣੇ ਪੰਗਰਤਾਤੋ ਦੀ, ਇੱਕ ਆਪਾਂ ਨੇ ਇੱਥੋਂ ਲੈ ਕੇ ਜਾਣੇ ਮਿੱਤਰੋ ਐਮੇਤਲ, ਇੱਕ ਲੈਣੇ ਨੇ ਓਲੀਵ ਸਪਰਾਵੇ, ਇੱਕ ਆਪਾਂ ਲੈਣੇ ਆ ਫਿਓਰੀ ਦੀ ਜ਼ੂਕਾ, ਇੱਕ ਲੈਣੀ ਹੈ ਫਿਲੇਤੋ ਦੀ ਬਕਲਾ, ਇੱਕ ਤੇ ਆਪਣੇ ਫੋਇਆ ਦੀ ਕਰਚੋਫੀ। ਟਾਈਮ ਮਿੱਤਰੋ ਹਲੇ 12 ਵਜੇ ਤੇ ਸਮਾਨ ਵਗੈਰਾ ਸਾਰਾ ਆਪਾਂ ਨੇ ਲੈ ਲਿਆ। ਸਵੇਰ ਉੱਠਣ ਦਾ ਨਾ ਤੜਕੇ ਜਲਦੀ ਉੱਠਣ ਦਾ ਹੀ ਫਾਇਦਾ ਰਹਿੰਦਾ ਵੀ ਦਿਨ ਬਹੁਤ ਵੱਡਾ ਹੋ ਜਾਂਦਾ ਹੈ। ਮੈਂ ਕਹਿੰਦਾ ਬੰਦਾ ਜਿੰਨੇ ਮਰਜ਼ੀ ਕੰਮ ਕਰੀ ਜਾਵੇ, ਬੰਦੇ ਦੇ ਕੰਮ ਮੁੱਕ ਜਾਂਦੇ ਆ, ਦਿਨ ਨਹੀਂ ਮੁੱਕਣ ਜਾਂਦਾ। ਪਹੁੰਚ ਗਏ ਮਿੱਤਰੋ ਫਾਈਨਲੀ ਆਪਾਂ ਆਪਣੇ ਘਰੇ। ਪਾਰਕ ਵਿੱਚ। ਇਹਨੂੰ ਕਹਿੰਦੇ ਆ ਜ਼ਿੰਦਗੀ, ਇਹਨੂੰ ਕਹਿੰਦੇ ਆ ਜ਼ਿੰਦਗੀ ਜਿਉਣੀ।
ਸਹੀ ਗੱਲ ਹੈ ਜੀ।
ਧੁੱਪ ਸੇਕਣ ਡਈ ਏ, ਨਾਲੇ ਬਾਹਰ ਬੈਠ ਕੇ ਤੈਨੂੰ ਬਾਹਰ ਦਾ ਗੱਡੀਆਂ ਦਾ ਮਾਹੌਲ।
ਹੋਰ ਜੀ, ਧੁੱਪ ਬਹੁਤ।
ਅੱਜ ਗੱਡੀਆਂ ਜ਼ਿਆਦਾ ਨਹੀਂ ਟ੍ਰੈਫਿਕ ਜਿਵੇਂ ਹੈ,
ਹਾਂਜੀ ਹਾਂਜੀ, ਟ੍ਰੈਫਿਕ ਜ਼ਿਆਦਾ ਅੱਜ। ਕੱਦਾ ਜਾਮ ਹੀ ਲੱਗਿਆ ਹੋਇਆ ਸੀਗਾ, ਹੁਣ ਤਾਂ ਖੁੱਲ ਗਿਆ ਜੀ।
ਭੁੱਖ ਬਹੁਤ ਲੱਗੀ ਯਾਰ।
ਚਲੋ ਜੀ ਆਜੋ।
ਤੜਕੇ ਉੱਠਣ ਦੇ ਫਾਇਦੇ ਦੇ ਨਾਲ ਨੁਕਸਾਨ ਵੀ ਹੈਗੇ ਆ।
ਹਾਂਜੀ।
ਹੈ?
ਹਾਂਜੀ ਹਾਂ।
ਹੋਰ ਕੀ ਆ, ਭੁੱਖ ਬਹੁਤ ਲੱਗਦੀ ਆ। ਇਹ ਬੰਦਾ ਉੱਠੇ 9-10 ਵਜੇ, ਚਾਹ ਪੀਤੀ, ਫਿਰ ਰੋਟੀ 12 ਵਜੇ ਭੁੱਖ ਲੱਗਦੀ ਨਹੀਂ ਹੈਗੀ।
ਹਾਂਜੀ। ਹਾਂਜੀ।
ਜੇ ਉੱਠੇ 7 ਵਜੇ ਦੇ ਆ ਤੇ ਭੁੱਖ ਵੀ ਲੱਗਣੀ ਆ।
ਹਾਂਜੀ, 9:30
ਹੋਰ ਕੀ ਆ? ਇਹ ਪੈਂਥਰੀ dove sta panther?
ਉਹ ਸੁੱਤਾ ਪਿਆ ਜੀ, ਹੁਣ ਕੱਦਾ ਸੁੱਤਾ ਪਿਆ, ਅਜੇ ਤੱਕ ਤਾਂ ਉੱਠਿਆ ਨਹੀਂ ਜੀ ਉਹ।
ਹਾਂ, ਰੋਟੀ ਪਾਣੀ ਛਕ ਕੇ ਮਿੱਤਰੋ ਸਾਡਾ ਬਣਿਆ ਹੈ ਪਲਾਨ ਪ੍ਰੋਗਰਾਮ ਧੁੱਪ ਸੇਕਣ ਦਾ, ਕਿ ਸਾਡੇ ਨਾਲ ਘਰੇ ਚੜ੍ਹਦੀ ਜਿਹੜੀ ਧੁੱਪ ਤਾਂ ਆਉਂਦੀ ਆ ਜਾਂ ਲਹਿੰਦੀ ਧੁੱਪ ਨਹੀਂ ਆਉਂਦੀ ਹੈਗੀ। ਟਾਈਮ ਸੀਗਾ ਆਪਣੇ ਕੋਲ ਹਾਲੇ 1 ਵਜੇ, 2-3 ਘੰਟੇ ਪਏ ਆ। ਮੈਂ ਚੱਲ ਘੜੀ ਪਾਰਕ ਜਾ ਕੇ ਨਾ ਗੱਡੀ ਖੜਾ ਕੇ ਧੁੱਪ 'ਚ ਘੜੀ ਸੌਂ ਕੇ ਆਉਂਦੇ ਆ। ਤੇ ਕਬਾਬ ਵੀ ਆਪਾਂ ਧਰਾ ਤਾ, ਤੇ ਕਬਾਬ ਵਾਲਾ ਆਪਾਂ ਨੂੰ ਇੱਕ ਚੀਜ਼ ਦੇ ਗਿਆ ਹਾਲੇ ਸਿਮਰ ਵਾਸਤੇ ਵੀ ਸਰਪ੍ਰਾਈਜ਼ ਹੈ। ਕੀ ਹੋਗਾ ਭਲਾ?
ਪਰਫਿਊਮ ਜੀ।
ਲੈ ਪਰਫਿਊਮ ਨਹੀਂ, ਤੇਰੀ ਸਪੈਸ਼ਲ ਚੀਜ਼ ਹੈ, ਤੇਰੇ ਪਸੰਦ ਹੈ।
ਤੁਹਾਨੂੰ ਪਰਫਿਊਮ।
ਆ ਦੇਖ ਸਪੈਸ਼ਲ ਤੁਰਕੀ ਦੀਆਂ।
ਅੱਛਾ ਜੀ, ਤੁਰਕੀ ਦੀਆਂ ਖਜੂਰਾਂ ਹੈ।
ਹਾਂ ਦੇਖ
ਅੱਛਾ ਜੀ, ਮੈਨੂੰ ਤੇ ਇਹ ਸੀ ਸ਼ਾਇਦ ਤੁਹਾਨੂੰ ਸਾਰੇ ਪਰਫਿਊਮ ਜ਼ਿਆਦਾਤਰ ਗਿਫਟ ਦਿੰਦੇ ਹੁੰਦੇ ਨੇ ਵੀ ਉਹੀ ਦਿੱਤਾ ਹੋਣਾ।
ਨਾ ਦੇਖ ਕਿੰਨੇ ਘੈਂਟ ਹੈ, ਬਿਲਕੁਲ ਐਨ ਉਹ ਹੈ, ਮਤਲਬ ਵੀ ਓਰੀਜਨਲ ਹੀ ਹੈ।
ਹਾਂਜੀ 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 ਨਾਲ
ਹੂੰ
ਜਿਵੇਂ ਆਪਾਂ ਆਪਣੇ ਦਰਖਤਾਂ ਤੋਂ ਆਮ ਲੈ ਜਾਂਦੀ ਉਹ ਚੀਜ਼ ਹੋਣੀ ਹੈ।
ਹੂੰ ਹੂੰ ਇੰਨੀ ਨਰਮ ਹੈ ਨਾ, ਘੁਲਦੀ ਜਾਂਦੀ ਹੈ ਬਸ।
ਤੁਰਕੀ ਤੋਂ ਲੈ ਕੇ ਆਏ ਜੀ ਹੈਂ?
ਹੂੰ, ਇਹ ਛੁੱਟੀ ਗਿਆ ਸੀਗਾ, ਆਉਣ ਲੱਗੇ ਲੈ ਕੇ ਆਇਆ।
ਅੱਛਾ ਜੀ।
ਵਧੀਆ।
ਤਾਜ਼ੀਆਂ ਚੀਜ਼ਾਂ ਹੁੰਦੀਆਂ ਜਿਵੇਂ ਉਹ ਚੀਜ਼ ਆ ਨਾ।
ਹੂੰ ਹੂੰ
ਨਾਗਰ ਉੱਠੋ ਜੀ, ਘਰ ਨੂੰ ਹੀ ਜਾਣਾ।
ਹੂੰ
ਉੱਠੋ ਜੀ, ਘਰ ਨੂੰ ਹੀ ਜਾਣਾ, ਤੁਸੀਂ ਤਾਂ ਸੌਂ ਗਏ।
ਤੂੰ ਘੁੰਮ ਵੀ ਆਈ, ਕਿਹੜੇ ਕੱਢ ਵੀ ਆਈ?
ਹੋਰ ਜੀ।
ਕਿੰਨੇ ਕਿਹੜੇ ਕੱਢੇ ਆ?
ਮੈਂ ਦੋ ਤਿੰਨ ਕੱਢਿਆ ਹੀ ਜੀ।
ਤੂੰ ਤਾਂ ਹੋਰ ਕੱਢ ਲੈ ਯਾਰ, ਮੈਂ ਫਿਰ ਅੱਖ ਹੀ ਲੱਗੀ ਦੀ ਵਧੀਆ ਨਹੀਂ, ਧੁੱਪ ਬਹੁਤ ਸੋਹਣੀ ਲੱਗੀ ਵੀ ਆ। ਕੋਈ ਬਾਅਦ ਚੱਲਦੇ ਆ, ਬਾਅਦ ਚ ਦੋ ਤਿੰਨ ਗੇੜੇ ਹੋਰ ਕੱਢੇ ਆ।
ਚਲੋ ਠੀਕ ਹੈ ਜੀ, ਤੁਸੀਂ ਤਾਂ ਸੌਂ ਹੀ ਗਏ।
ਸੁੱਪੇ ਧੁੱਪ ਬਹੁਤ ਲੱਗਦੀ ਆ।
ਚਲੋ ਫਿਰ ਮੈਂ ਆਉਂਦੀ ਹਾਂ, ਠੀਕ ਹੈ।
ਕਿਹੜਾ ਹੋ ਗਿਆ ਉਹ ਤੇਰਾ ਭਲਾ ਹੋ ਗਿਆ, ਅੱਧਾ ਪੌਣਾ ਘੰਟਾ ਹੋ ਚੱਲਿਆ।
ਹੋਰ।
ਚੱਲ ਫਿਰ ਇੱਕ ਗੇੜਾ ਲਾਇਆ ਫਿਰ ਤੂੰ ਮੈਨੂੰ ਬਣ ਕੇ, ਠੀਕ ਹੈ?
ਠੀਕ ਹੈ ਜੀ।
ਇੱਕ ਗੇੜਾ ਲਾਇਆ ਫਿਰ ਠਾਲ ਦੀ ਬਾਅਦ ਜਾ ਕੇ, ਠੀਕ ਹੈ?
ਓਕੇ ਜੀ।
Okay bye. ਹੁਣ ਟਾਈਮ ਮਿੱਤਰੋ 5:10 ਹੋ ਗਏ ਆ ਤੇ ਇੰਨੀ ਸੋਹਣੀ ਨੀਂਦ ਆਈ ਨਾ, ਉਹ ਤੇਰਾ ਭਲਾ ਹੋ ਜੇ, ਆਨੰਦ ਹੀ ਆ ਗਿਆ। ਤੇ ਹੁਣ ਆਪਾਂ ਚਾਹ ਦੁੱਧ ਪੀ ਕੇ ਰੈਡੀ ਹੋ ਗਏ ਆ ਤੇ ਗੁਰਸ਼ਾਨ ਸਿੰਘ ਮੇਰੇ ਵੀ ਸਕੂਲ ਤੋਂ ਆਪਣਾ ਪੁੱਤ ਆ ਗਿਆ।
ਹਾਂਜੀ।
ਆਉਂਦੀ ਸਾਰ ਚੱਕ ਲਿਆ ਗੁਰਸ਼ਾਨ ਨੇ ਬੈਟ ਬੱਲਾ ਤੇ ਬੱਲੋਂ ਬੱਲੇ ਹੋ ਰਿਹਾ, ਬੱਲੋਂ ਬੱਲੀ ਹੋ ਰਿਹਾ ਪੁੱਤ ਮੇਰਾ।
ਬੈਟ ਬੱਲਾ। ਯੈਸ।
ਤੇਰੀ ਬਾਲ ਕਿੱਥੇ ਜੀ, ਕਿੱਥੇ ਆ?
ਬਾਲ ਹੋ ਗਈ।
ਖੋ ਗਈ ਬਾਲ ਉਹ?
ਹਰੀ।
ਹਰੀ ਜੀ।
ਹਰੀ ਹੋ ਗਈ। ਟੁੱਟ ਗਈ ਸੀ ਉਹ।
ਹਾਂ ਠੀਕ ਹੋ ਗਿਆ। ਚਾਹ ਪੀ ਲਈ?
ਚਾਹ ਪੀਣੀ ਆ ਹਲੇ।
ਚਾਹ ਪੀ ਲਾ। ਆਪਾਂ ਮਿੱਤਰੋ ਕਫੇ ਕੁਫੇ ਪੀ ਲਈ ਆ ਤੇ ਆਪਾਂ ਹੁਣ ਆਪਣੀ ਚੱਲਦੇ ਸ਼ਾਪ ਤੇ ਕੰਮ ਕਾਰ ਕਰਦੇ ਆ। ਤੇ ਸ਼ਾਨ ਵੀ ਲਾਊਗਾ ਆਪਣੀ ਝੁੱਟੀ ਖੇਲਣ ਦੀ ਨਾ।
ਹੋਰ।
ਹੋਰ ਕਹਦੇ ਕੁਝ ਗੱਲ ਕਹਿਣੀ ਕੋਈ? ਕੋਈ ਮਾੜੀ ਗੱਲ ਕਹਿ ਅੱਜ, ਦੋ ਗੱਲਾਂ ਕਹਿ ਦੇ ਅੱਜ।
ਸੈਂਚੁਰੀ ਤੇ ਮੇਰੀ ਤਾੜੀ ਮਾਰਦੇ ਮੇਰੇ।
ਸੈਂਚਰੀ ਦਾ ਇਹ ਆ ਹੋ ਗਈ ਸੈਂਚਰੀ ਬਈ। ਤਾੜੀਆਂ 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 ਗੁਰਸ਼ਾਨ ਨੂੰ, ਸਾਰੇ ਤਾੜੀਆਂ ਮਾਰੋ ਗੁਰਸ਼ਾਨ ਨੂੰ।
ਉਧਰ ਦੇਖੋ, ਉਧਰ।
ਹੈ ਐਦਾਂ ਗੁਰਸ਼ਾਨ ਸਿੰਘ ਸਿੱਖਦਾ ਰਹਿੰਦਾ। ਅਸੀਂ ਕਿਹਾ ਬਹੁਤ ਖੇਡੇ ਆ ਪਹਿਲਾਂ ਤਾਂ।
ਕਿਹੜਾ?
ਸਹੀ ਗੱਲ ਹੈ। ਜਿਹੜੇ ਨਾ ਆਪਣਾ ਵਲੌਗ ਦੇਖਦੇ ਹੋਣਗੇ, ਨਾਲ ਮੇਰੇ ਪੜ੍ਹਦੇ ਮੁੰਡੇ ਮਿੱਤਰ ਮੇਲੀ ਮੇਰੇ ਲਗਭਗ ਮਿੱਤਰ ਸਾਰੇ ਆਪਾਂ ਜੁੜੇ ਹੋਏ ਹੀ ਆ, ਤੇ ਉਹਨਾਂ ਨੂੰ ਪਤਾ ਹੈ ਬੜੇ ਮੈਚ ਲਾਏ ਅਸੀਂ। ਸਹੀ ਗੱਲ ਹੈ। ਸਾਈਕਲ ਤੇ ਬਹਿ ਕੇ ਜਾਂਦੇ ਹੁੰਦੇ, ਹੁਣ ਤਾਂ ਚਲੋ ਜ਼ਮਾਨਾ ਚੇਂਜ ਆ ਗਿਆ ਨਾ, ਹੁਣ ਤਾਂ ਗੱਡੀਆਂ ਮੋਟਰਸਾਈਕਲ ਲੋਕ ਬਹਿ ਕੇ ਜਾਂਦੇ ਆ। ਅਸੀਂ ਤਾਂ ਸਾਈਕਲ ਤੇ ਘਰਦਿਆਂ ਤੋਂ ਗਾਲਾਂ ਖਾ ਖਾ ਜਾਣੀ ਹੈ ਮੈਚ ਲਾਉਣ ਵਾਸਤੇ, ਬਗੈਰ ਦੱਸੇ ਤੋਂ ਜਾਣਾ, ਕਦੇ ਇੱਧਰ ਵਾਲੇ ਪਿੰਡ, ਕਦੇ ਇੱਧਰ ਵਾਲੇ ਪਿੰਡ, ਕਦੇ ਕਿਤੇ ਕਦੇ ਕਿਤੇ। ਅਸੀਂ ਏਦਾਂ ਮੈਚ ਲਾਏ। ਅੱਛਾ
ਓਕੇ।
ਬਸ ਹੁਣ ਛੱਕੇ ਲਾਈ ਜਾਂਦਾ, ਸੀਸਾ ਨਾ ਬੰਦ ਕਿਤੇ।
ਓਕੇ ਲਈ ਇਹਨੇ ਚੱਕ ਲਈ। ਨਹੀਂ ਬਣਦਾ।
ਚੱਲ ਪੀ ਲੈ ਚਾਹ ਤੇ ਪਾਪਾ ਚੱਲ, ਠੀਕ ਹੈ?
ਹਾਂਜੀ। ਓਕੇ।
ਮੰਮਾ ਕਹਿੰਦੀ ਕਿ ਪਾਪਾ ਚੱਲ ਚੱਲ ਗਏ ਵੀ ਥੱਲੋਂ ਆਇਓ ਕੰਮ ਤੇ, ਠੀਕ ਹੈ?
ਓਕੇ। ਓਕੇ।
ਓਕੇ ਪੁੱਤਰੀ, ਬਾਏ।
ਬਾਏ।
ਲਓ ਜੀ ਮਿੱਤਰੋ, ਆਪਾਂ ਚੱਲਦੇ ਹਾਂ। ਤੇ ਬਾਹਰ ਦਾ ਜਿਹੜਾ ਮੌਸਮ ਹੈ ਤੇ ਟਾਈਮ ਹੈ ਬਿਲਕੁਲ ਐਨ ਜਿੱਦਾਂ ਕੱਲ ਸੀਗਾ ਸੇਮ ਆ। ਉਹ ਦੇਖੋ ਕੰਧ ਦੇ ਉੱਤੇ ਧੁੱਪ ਪੈ ਰਹੀ ਹੈ। ਜੇ ਕਿਤੇ ਆਪਣੀ ਆਹ ਬਿਲਡਿੰਗ ਨਾ ਹੁੰਦੀ ਤਾਂ ਧੁੱਪ ਇੱਥੇ ਵੀ ਹੋਣੀ ਸੀਗੀ। ਇਹੀ ਸੇਮ ਗੱਲ ਮੈਂ ਕੱਲ ਵੀ ਕਹੀ ਸੀ, ਕਿਉਂਕਿ ਉਹ ਸਾਹਮਣੇ ਧੁੱਪ ਦੇਖ ਕੇ ਮੇਰੇ ਚੇਤੇ ਆ ਗਈ ਗੱਲ ਦੁਬਾਰਾ। ਫਿਰ ਮੈਂ ਕਿਹਾ ਵੀ ਆਹ ਵਾਕਈ ਕੱਲ ਵੀ ਏਦਾਂ ਉਹ ਦੇਖ ਕੇ ਸਾਹਮਣੇ ਮੇਰੀ ਗੱਲ ਦਿਮਾਗ 'ਚ ਆ ਗਈ ਸੀ ਤੇ ਅੱਜ ਵੀ ਸੇਮ ਸੇਮ ਉਹ ਸਿਚੁਏਸ਼ਨ ਹੀ ਬਣ ਗਈ। ਗੁੱਡ ਈਵਨਿੰਗ ਗਾਇਸ, ਠੀਕ ਹੈ? ਸਤਨਾਮ ਹੈ ਸੱਚੇ ਪਾਤਸ਼ਾਹ। ਕਰੀਏ ਮਿੱਤਰੋ ਆਪਣਾ ਸਾਰਾ ਸਿਸਟਮ ਚੇਂਜ। ਆਹ ਫੁੱਲ ਤਾਂ ਮਿੱਤਰੋ ਆਪਣੇ ਗਏ, ਬਸ ਆਹ ਪੱਤੀਆਂ ਸਾਰੀਆਂ ਇਹਨਾਂ ਦੀ ਗਈਆਂ ਤੇ ਆਹ ਦੋ ਤਿੰਨ ਪੱਤੀਆਂ ਰਹਿ ਗਈਆਂ। ਮੈਨੂੰ ਲੱਗਦਾ ਬਸ ਅੱਜ ਦਾ ਦਿਨ ਕੱਢਣਾ, ਤਾਂ ਜਮੀ ਗਿਆ ਇੱਧਰ ਦਾ, ਆਹ ਤਾਂ ਭਗਤ ਪਹਿਲਾਂ ਹੀ ਚਲ ਗਿਆ ਤੇ ਆਹ ਵੀ ਬਸ ਜਾ ਰਿਹਾ। ਦੇਖੋ ਇਹ ਸਾਰੇ ਇੱਕੋ ਮਤਲਬ ਇੱਕੋ ਬੂਟਾ ਸੀਗਾ ਇਹ, ਜਿਹਦੇ ਪੱਤੇ ਸੀਗੇ। ਦੇਖੋ ਕਿਸੇ ਦੀ ਮੌਤ ਪਹਿਲਾਂ, ਕਿਸੇ ਦੀ ਮੌਤ ਬਾਅਦ ਚ। ਇਹ ਸਭ ਤੋਂ ਪਹਿਲਾਂ ਮਰ ਗਏ, ਆਹ ਹਲੇ ਰਹਿੰਦਾ, ਇਹਦੀ ਹਲੇ ਉਮਰ ਹੈਗੀ ਥੋੜੀ ਜਿਹੀ, ਇੱਕ ਦੋ ਦਿਨ ਦਾ ਐਕਸਟਰਾ ਹੈਗਾ। ਆਹ ਦੇਖੋ ਵਿੱਚੋਂ ਇੱਥੋਂ ਗਲਣ ਲੱਗਿਆ ਵੀ ਇਹਦਾ, ਇੱਥੇ ਦੇਖੋ ਆਹ ਦੇ ਵਿੱਚੋਂ। ਦੇਖੋ ਮਿੱਤਰੋ ਆਪਣੀ ਇੰਪਾਸਤੋ, ਆਟੇ ਦੇ ਪੇੜਿਆਂ ਨੂੰ ਨਾ ਜਦ ਤਿਆਰ ਹੁੰਦਾ ਆਟਾ, ਗੁੰਨੇ ਵੀ ਆਟੇ ਨੂੰ ਇੰਪਾਸਤੋ ਕਹਿ ਦਿੰਦੇ ਆ। ਦੇਖੋ ਪੇੜੇ ਕਿੰਨੇ ਗੋਲ ਹੈ, ਜਿੰਨਾ ਪੇੜਾ ਗੋਲ ਹੋਊਗਾ ਉਨਾ ਹੀ ਵਧੀਆ ਪੀਜ਼ਾ ਬਣੂਗਾ। ਹੁਣ ਮਿੱਤਰੋ ਕੰਮ ਆਪਣਾ ਨਿਬੜ ਗਿਆ ਸ਼ਾਪ ਦਾ ਤੇ ਆਪਾਂ ਲੱਗੇ ਮਸ਼ੀਨ ਸਾਫ਼ ਕਰਨ ਵਾਸਤੇ। ਕਬਾਬ ਆਪਣਾ ਸਾਰਾ ਮੁੱਕ ਗਿਆ ਸੀ ਤੇ ਆਪਾਂ ਮਸ਼ੀਨ ਕਰਕੇ ਸਾਫ਼ ਇੱਕ ਵਾਰੀ। ਇਹ ਰੋਜ਼ ਆਪਾਂ ਨੂੰ ਸ਼ਾਮ ਨੂੰ ਸਾਫ਼ ਕਰਨੇ ਪੈਂਦੇ, ਫਿਰ ਪ੍ਰੈਸ ਲੱਗੀ ਉੱਪਰ ਨਾ, ਇਹ ਸਾਰੀ ਕਬਾਬ ਦੇ ਵਿੱਚ ਜਿਹੜਾ ਤੇਲ ਜਿਹਾ ਹੁੰਦਾ ਉਹ ਹੁੰਦਾ ਸਾਰੀ। ਇਹ ਹੈਗਾ ਸਕਰਸਾ ਤੋਰੇ, ਇਹ ਮਾਰ ਕੇ ਆਪਾਂ ਛੱਡ ਦਿੰਦੇ ਕਣੀ ਤੇ ਉਸ ਤੋਂ ਬਾਅਦ ਫਿਰ ਚੰਗੀ ਤਰ੍ਹਾਂ ਲੀਰ ਮਾਰ ਕੇ ਐਨ ਸਾਫ਼ ਹੋ ਜਾਣਾ, ਨੀਟ ਐਂਡ ਕਲੀਨ ਹੋ ਜਾਂਦੇ ਨੇ। ਕੰਮ ਕਾਰ ਨਿਬੇੜ ਕੇ ਮਿੱਤਰੋ ਆਪਾਂ ਆਪਣੇ ਘਰੇ ਪਹੁੰਚ ਗਏ ਆ ਤੇ ਸਾਡੀ ਪੈਂਥਰੀ ਉਹਦੇ ਇੱਧਰ ਹਲੇ ਜਾਗਦੀ ਬੈਠੀ ਆ, ਦੇਖ ਇੱਧਰ। ਇਹ ਪੈਂਥਰੀ ਕਿਆ ਦੇਖਦਾ ਤੂੰ ਹੈ? ਪੈਂਥਰੀ ਆ ਤੇਰਾ ਦੇਖ ਅੰਗੜਾਈਆਂ, ਤੇਰੀਆਂ ਅੰਗੜਾਈਆਂ। ਉੱਠ ਕੇ ਆ ਗਿਆ ਬਾਈ, ਉੱਠ ਕੇ ਆ ਗਿਆ, ਉੱਠ ਕੇ ਆ ਗਿਆ। ਤੇ ਬਾਕੀ ਮਿੱਤਰੋ ਆਪਾਂ ਹੁਣ ਪੈਂਥਰਾ ਖੇਡਦੇ ਆ, ਰੋਟੀ ਪਾਣੀ ਖਾਂਦੇ ਆ। ਤੇ ਨਾਲ ਨਾਲ ਅੱਜ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਆਪਣੇ ਕੱਲ ਵਾਲੇ ਵਲੌਗ ਦੇ ਵਿੱਚ। ਵੀਰ ਨੇ ਪੁੱਛਿਆ, ਕਹਿੰਦਾ ਵੀਰ ਬਰੇਸ਼ੀਆ ਵਿੱਚ ਕੰਮ ਕਰਨ ਬਾਰੇ ਦੱਸਿਓ ਕੁਛ, ਕੀ ਕੀ ਕੰਮ ਮਿਲ ਜੂ ਬਰੇਸ਼ੀਆ ਦੇ ਵਿੱਚ। ਤੇ ਵੀਰ ਸਤਨਾਮ ਸਿੰਘ ਦਾ ਕਮੈਂਟ ਸੀਗਾ। ਤੇ ਬਾਈ ਆਪਾਂ ਰਹਿੰਦੇ ਆ ROME ਸ਼ਹਿਰ ਦੇ ਵਿੱਚ ਤੇ ਬਰੇਸ਼ੀਆ ਬਾਰੇ ਇੰਨੀ ਖੁੱਲ੍ਹ ਕੇ ਜ਼ਿਆਦਾ ਨੌਲੇਜ ਨਹੀਂ ਹੈ, ਕਿਉਂਕਿ ਆਪਣੇ ਕੰਮਾਂ ਕਾਰਾਂ ਵਿੱਚ ਨਹੀਂ ਨਿਕਲ ਹੁੰਦਾ ਹਨਾ। ਆਪਾਂ ਤੁਹਾਡੇ ਕੋਲ ROME ਦੇ ਕੰਮਾਂ ਕਾਰਾਂ ਬਾਰੇ ਗੱਲ ਕਰ ਸਕਦੇ ਹਾਂ, ਜਿੱਦਾਂ ROME ਦੇ ਵੀ ਮੁੰਡੇ ਦੇ ਕੰਮ ਕਾਰ ਹੈਗੇ ਆ। ਸਭ ਤੋਂ ਵੱਧ ਜੇ ਆਪਾਂ ROME ਦੇ ਕੰਮਾਂ ਕਾਰਾਂ ਦੀ ਗੱਲ ਕਰੀਏ, ਜਦੋਂ ਬੰਦੇ ਨਵੇਂ ਨਵੇਂ ਇੰਡੀਆ ਤੋਂ ਆਉਂਦੇ ਆ ਤਾਂ ਜ਼ਿਆਦਾ ਨਾ ਉਹ ਆਪਣੇ ਮਤਲਬ ਖੇਤੀ ਦਾ ਕੰਮ ਜ਼ਿਆਦਾ ਹੈ। ਲਤੀਨਾ ਸ਼ਹਿਰ ਹੋ ਗਿਆ ਤੇ ਫਰਜੇਨਾ ਹੋ ਗਿਆ, ਇੱਧਰ ਆਪਣੇ ਲਵੀਨੀਓ ਹੋ ਗਿਆ, ਇਹਨਾਂ ਸ਼ਹਿਰਾਂ ਦੇ ਵਿੱਚ ਆਪਣੇ ਫੋਂਦੀ ਹੋ ਗਿਆ। ਕਾਫੀ ਜਿਹੜੇ ਪੰਜਾਬੀ ਮੁੰਡੇ ਜਿਹੜੇ ਨਵੇਂ ਆਉਂਦੇ ਆ, ਉਹ 9 ਮਹੀਨਿਆਂ ਵਾਲੇ ਪੇਪਰ ਜਿਹੜੇ ਵੀ ਆਉਂਦੇ ਆ, ਖੇਤੀ ਦੇ ਕੰਮ ਕਰਦੇ ਆ। ਤੇ ਬਾਕੀ ROME ਸ਼ਹਿਰ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਪੀਜ਼ੇ ਦੇ ਕੰਮ ਵੀ ਹੈਗੇ ਆ, ਇੰਡੀਅਨ ਰੈਸਟੋਰੈਂਟ ਵੀ ਹੈਗੇ ਆ, 12 ਤੇ ਵੀ ਪੰਜਾਬੀ ਮੁੰਡੇ ਆਪਣੇ ਕੰਮ ਕਰਦੇ ਆ। ਉਹਦੇ ਬਾਰੇ ਆਪਾਂ ਥੋੜ੍ਹੀ ਜਿਹੀ ਡਾਕੂਮੈਂਟ ਵੀ ਚਾਹੀਦੇ ਆ, ਲੈਂਗੁਏਜ ਹੋਣੀ ਚਾਹੀਦੀ, ਕਾਫੀ ਇੱਦਾਂ ਕੁਝ ਚਾਹੀਦਾ। ਤਾਂ ਬਰੇਸ਼ੀਆ ਵਿੱਚ ਮੈਂ ਸੁਣਨ ਵਿੱਚ ਹੈ ਵੀ ਸ਼ਾਇਦ ਉੱਥੇ ਮੈਂ ਕਿਹਾ ਗਾਈਆਂ ਦੇ ਫਾਰਮ ਸਟਾਲੇ ਵਗੈਰਾ ਹੈਗੇ ਆ, ਉੱਥੇ ਖੇਤੀ ਖੂਤੀ ਵੀ ਹੁੰਦੀ ਆ ਤੇ ਫੈਕਟਰੀਆਂ ਵੀ NORD ਵੱਲ ਨੂੰ ਸੁਣਿਆ। ਪਰ ਇਹ ਵੀ ਸੁਣਨ ਵਿੱਚ ਆਇਆ ਕਹਿੰਦੇ NORD ਵੱਲ ਵੀ ROME ਤੋਂ ਥੋੜ੍ਹੀ ਤਨਖਾਹਾਂ ਵੱਧ ਨੇ ਤੇ ਇੱਥੇ ਤਨਖਾਹਾਂ ਥੋੜ੍ਹੀਆਂ ਘੱਟ ਨੇ ਤੇ NORD ਵੱਲ ਥੋੜ੍ਹੀਆਂ ਵੱਧ ਨੇ, ਇਹ ਵੀ ਸੁਣਨ ਵਿੱਚ ਹੈਗੀ ਗੱਲ। ਅਕਸਰ ਸਾਰੇ ਕਹਿੰਦੇ ਉੱਥੇ ਕੰਟਰੈਕਟ ਵਗੈਰਾ ਵਧੀਆ ਹੋ ਜਾਂਦੇ ਆ, ਅਫੀਸੋ ਕੰਟਰੈਕਟ ਹੋ ਜਾਂਦੇ ਆ। ROME ਦੇ ਵਿੱਚ ਖੇਤੀਬਾੜੀ ਕੰਮ ਹੈ ਇਹਨਾਂ ਵਿੱਚ, ਮਤਲਬ ਵੀ ਸਾਲ ਸਾਲ ਦਾ ਕੰਟਰੈਕਟ ਜ਼ਿਆਦਾ ਮਾਲਕ ਕਰਦੇ ਆ, ਵੀ ਸਾਲ ਬਾਅਦ ਡਿਊ ਹੋ ਗਿਆ ਦੁਬਾਰਾ ਫੇਰ ਕਰਤਾ। ਅਫੀਸੋ ਕੰਟਰੈਕਟ ਬਹੁਤ ਘੱਟ ਹੁੰਦੇ ਆ। ਰੈਸਟੋਰੈਂਟ ਵਗੈਰਾ ਵੀ ਚਲੋ ਹੋ ਜਾਂਦੇ ਆ, ਪਰ ਜੇ ਆਪਾਂ ਉਹਨੂੰ ਕੰਪੇਅਰ ਕਰੀਏ ਵੀ NORD ਨਾਲ ਕਰੀਏ ਤਾਂ ROME ਦੇ ਵਿੱਚ ਕੰਟਰੈਕਟ ਦੀ ਪ੍ਰੋਬਲਮ ਜ਼ਰੂਰ ਆਉਂਦੀ ਇਸ ਗੱਲ ਦੀ। ਪਰ ਜਿਹੜਾ ROME ਸੈਂਟਰ ROME ਸ਼ਹਿਰ ਹੈ ਨਾ, ਇਹਦੇ ਇੱਕ ਮਹਾਨਗਰ ਹੈ ਮਿੱਤਰੋ। ਜੇ ਕੋਈ ਬੰਦਾ ਕੰਮ ਕਰਨ ਵਾਲਾ ਹੋਵੇ ਨਾ, ਮੈਂ ਇੱਦਾਂ ਦੇ ਮੁੰਡਿਆਂ ਨੂੰ ਜਾਣਦਾ ਕਈਆਂ ਨੂੰ ਜਿਹੜੇ ਦੋ ਦੋ ਸ਼ਿਫਟਾਂ ਵੀ ਲਾਉਂਦੇ ਆ। ਇਹ ਪੈਂਤਰੇ ਖੜ ਜਾ, ਮੈਨੂੰ ਕਰ ਲੈਣ ਦੇ ਗੱਲ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਮਾੜਾ ਜਿਹਾ ਟਿਉਂ ਟਿਉਂ ਕਰੀ ਜਾਂਦਾ ਹੈ।
ਖਾਣਾ ਪਾ ਦੋ, ਖਾਣਾ ਪਾ ਦੋ ਬਸ।
ਖਾਣਾ ਪਾ ਦੋਗੇ ਨਾ ਵੀ ਜਿਹੜਾ ਬੰਦਾ ਕੰਮ ਕਰਨ ਵਾਲਾ ਨਾ, ਤਾਂ ROME ਸ਼ਹਿਰ ਦੇ ਵਿੱਚ ਜਿੰਨਾ ਮਰਜ਼ੀ ਬੰਦਾ ਖੁੱਲ੍ਹ ਕੇ ਕੰਮ ਕਰ ਸਕਦਾ, 24-24 ਘੰਟੇ ਖੁੱਲ੍ਹਿਆ। ਕੋਈ ਇੱਕ ਬਾਰ ਤੇ ਕੰਮ ਕਰਦਾ, 8 ਘੰਟੇ ਲਾਏ, 8 ਘੰਟੇ ਉੱਥੇ ਲਾਏ, ਇੱਦਾਂ ਸਿਸਟਮ ਹੈਗਾ ਕਰਨ ਵਾਲਾ। ਤੇ ਬਾਕੀ ਹੋਰ ਵੀ ਬਹੁਤ ਸਾਰੇ ਵੀਰ ਆਪਾਂ ਨੂੰ ਕਮੈਂਟ ਕਰਦੇ ਨੇ, ਸਾਰੇ ਸਤਿ ਸ਼੍ਰੀ ਅਕਾਲ ਬੁਲਾਉਂਦੇ ਨੇ, ਨਾਈਸ ਵਲੌਗ ਸਾਰੇ ਲਿਖਦੇ ਨੇ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੁਸੀਂ ਇੰਨਾ ਜ਼ਿਆਦਾ ਪਿਆਰ ਸਤਿਕਾਰ ਮੈਨੂੰ ਦਿੰਦੇ ਹੋ, ਮੇਰੇ ਪਰਿਵਾਰ ਨੂੰ, ਮੇਰੀ ਫੈਮਿਲੀ ਨੂੰ, ਆਪਣੇ ਵਲੋਗਾਂ ਨੂੰ ਦਿੰਦੇ ਹੋ, ਇੰਨੀ ਮੈਨੂੰ ਉਮੀਦ ਨਹੀਂ ਸੀ ਹੈਗੀ ਤੇ ਤੁਸੀਂ ਮੇਰੀ ਉਮੀਦ ਤੋਂ ਮਿੱਤਰੋ ਵੱਧ ਖਰੇ ਉਤਰੇ ਹੋ। ਪਰ ਜਿਹੜੇ ਆਪਣੇ ਵੀਰ ਕਈ ਇੱਦਾਂ ਦੇ ਕੋਲ ਆਪਣੇ ਵਲੌਗ ਦੇਖਦੇ ਨੇ, ਉਹਨਾਂ ਨੇ ਆਪਣੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਜ਼ਰੂਰ ਆਪਣੇ ਚੈਨਲ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਨਾਲ ਦੱਬ ਲਿਓ ਤਾਂ ਕਿ ਜਿਹੜੀ ਆਪਣੀ ਵੀਡੀਓ ਨਾ ਉਹ ਸਵੇਰੇ ਦਿਨ ਚੜ੍ਹਦੇ ਨੂੰ ਤੁਹਾਨੂੰ ਚਾਹ ਦੇ ਗਲਾਸ ਦੇ ਨਾਲ ਦੇਖਣ ਨੂੰ ਮਿਲੇ। ਤੇ ਬਾਕੀ ਅੱਜ ਦਾ ਵਲੌਗ ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਤੁਹਾਨੂੰ ਇੱਕ ਹੋਰ ਸੋਹਣੇ ਜਿਹੇ ਵਲੌਗ ਦੇ ਵਿੱਚ। ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।